ਵਾਹਿਗੁਰੂ, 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 ਵਾਹਿਗੁਰੂ,
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ, ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ, ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ, ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ, ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਲੋਕੀ ਮਾਣਦੇ ਨੇ ਛਾਵਾਂ ਨਾਲ ਫਲਾਂ ਨੂੰ ਵੀ ਖਾਂਦੇ ਓ, ਲੋਕੀ ਮਾਣਦੇ ਨੇ ਛਾਵਾਂ ਨਾਲ ਫਲਾਂ ਨੂੰ ਵੀ ਖਾਂਦੇ ਓ।
ਲੋਕੀ ਮਾਣਦੇ ਓ ਛਾਵਾਂ ਨਾਲ ਫਲਾਂ ਨੂੰ ਵੀ ਖਾਂਦੇ ਓ, ਲੋਕੀ ਮਾਣਦੇ ਓ ਛਾਵਾਂ ਨਾਲ ਫਲਾਂ ਨੂੰ ਵੀ ਖਾਂਦੇ ਓ।
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ, ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ, ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਸੰਗਤਾਂ ਚ ਬਹੀਏ ਤੇ ਰੰਗ ਲੱਗ ਜਾਂਦੇ।
ਵਾਹਿਗੁਰੂ।
ਓ ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ।
ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ, ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ।
ਰੰਗ ਲੱਗ ਜਾਂਦੇ ਓ, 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 ਰੰਗ ਲੱਗ ਜਾਂਦੇ ਓ।
ਨਾਮ ਵਾਲੇ ਜਿੰਦੇ ਨੀ ਰੰਗ ਲੱਗ ਜਾਂਦੇ ਓ। ਨਾਮ ਵਾਲੇ ਜਿੰਦੇ ਨੀ ਰੰਗ ਲੱਗ ਜਾਂਦੇ ਓ।
ਨਾਮ ਵਾਲੇ ਜਿੰਦੇ ਨੀ ਰੰਗ ਲੱਗ ਜਾਂਦੇ ਓ।
ਵਾਹਿਗੁਰੂ, ਵਾਹਿਗੁਰੂ।
ਨਾਮ ਵਾਲੇ ਜਿੰਦੇ ਨੀ ਰੰਗ ਲੱਗ ਜਾਂਦੇ ਓ।
ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ। ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ।
ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ। ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ।
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ। ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ। ਨੀਵਿਆਂ ਰੁੱਖਾਂ ਨੂੰ ਜਿੰਦੇ ਫਲ ਲੱਗ ਜਾਂਦੇ ਓ।
ਲੋਕੀ ਮਾਣਦੇ ਨੇ ਛਾਵਾਂ ਨਾਲੇ ਫਲਾਂ ਨੂੰ ਪਏ ਖਾਂਦੇ ਓ। ਲੋਕੀ ਮਾਣਦੇ ਨੇ ਛਾਵਾਂ ਨਾਲੇ ਫਲਾਂ ਨੂੰ ਵੀ ਖਾਂਦੇ ਓ।
ਲੋਕੀ ਮਾਣਦੇ ਓ ਛਾਵਾਂ ਨਾਲੇ ਫਲਾਂ ਨੂੰ ਵੀ ਖਾਂਦੇ ਓ। ਲੋਕੀ ਮਾਣਦੇ ਓ ਛਾਵਾਂ ਨਾਲੇ ਫਲਾਂ ਨੂੰ ਵੀ ਖਾਂਦੇ ਓ।
ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ। ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ।
ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ। ਸੰਗਤਾਂ ਚ ਬਹੀਏ ਜਿੰਦੇ ਰੰਗ ਲੱਗ ਜਾਂਦੇ ਓ।
ਓਏ ਆਉਂਦੀਆਂ ਨਾ ਤੋਟਾਂ ਜਿਹੜੇ ਨਾਮ ਮੰਗ ਜਾਂਦੇ ਓ। ਆਉਂਦੀਆਂ ਨਾ ਤੋਟਾਂ ਜਿਹੜੇ ਨਾਮ ਮੰਗ ਜਾਂਦੇ ਓ।
ਆਉਂਦੀਆਂ ਨਾ ਤੋਟਾਂ ਜਿਹੜੇ ਨਾਮ ਮੰਗ ਜਾਂਦੇ ਓ। ਆਉਂਦੀਆਂ ਨਾ ਤੋਟਾਂ ਜਿਹੜੇ ਨਾਮ ਮੰਗ ਜਾਂਦੇ ਓ।
ਨਾਮ ਮੰਗ ਜਾਂਦੇ ਓ, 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 ਨਾਮ ਮੰਗ ਜਾਂਦੇ ਓ।
ਆਉਂਦੀਆਂ ਨਾ ਤੋਟਾਂ ਜਿਹੜੇ ਨਾਮ ਮੰਗ ਜਾਂਦੇ ਓ। ਆਉਂਦੀਆਂ ਨਾ ਤੋਟਾਂ ਜਿਹੜੇ ਨਾਮ ਮੰਗ ਜਾਂਦੇ ਓ।
ਆਉਂਦੀਆਂ ਨਾ ਟੋਟਾਂ ਜਿਹੜੇ ਨਾਮ ਮੰਗ ਜਾਂਦੇ ਓ। ਆਉਂਦੀਆਂ ਨਾ ਟੋਟਾਂ ਜਿਹੜੇ ਨਾਮ ਮੰਗ ਜਾਂਦੇ ਓ।
ਉਹਨਾਂ ਨੇ ਕੀ ਆ ਮੰਗਣਾ ਜੋ ਐਵੇਂ ਸੰਗ ਜਾਂਦੇ ਓ। ਸੰਗਤਾਂ ਚ ਬਈਏ ਸੱਚੀ ਰੰਗ ਲੱਗ ਜਾਂਦੇ ਓ। ਸੰਗਤਾਂ ਚ ਬਈਏ ਸੱਚੀ ਰੰਗ ਲੱਗ ਜਾਂਦੇ ਓ।
ਸੰਗਤਾਂ ਚ ਬਈਏ ਸੱਚੀ ਰੰਗ ਲੱਗ ਜਾਂਦੇ ਓ। ਸੰਗਤਾਂ ਚ ਬਈਏ ਸੱਚੀ ਰੰਗ ਲੱਗ ਜਾਂਦੇ ਓ।
ਗੁਰੂ ਸੰਗਤ ਬਣ ਕੇ ਬੈਠੀ ਗੁਰੂ ਸਾਧ ਸੰਗਤ ਚ, ਆਓ ਪਿਆਰ ਵਿੱਚ ਕਹੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਫਤਿਹ ਦੀ ਪਾਓ ਸਾਂਝ ਤੇ ਗੱਜ ਵੱਜ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਪਿਆਰ ਵਿੱਚ ਤੁਸੀਂ ਪੜ੍ਹਿਆ, ਸੰਗਤਾਂ ਵਿੱਚ ਬਹੀਏ ਤੇ ਰੰਗ ਲੱਗ ਜਾਂਦੇ ਈ। ਸੰਸਾਰ ਤੇ ਵਿਚਰਦੇ ਕੋਈ ਕਾਲਖ ਲਾਗੋਂ ਹੋ ਕੇ ਆਵੇ ਤੇ ਉਹਦੇ ਕੱਪੜੇ ਦੇ ਉੱਤੇ ਕਾਲਖ ਦਾ ਦਾਗ ਪੈ ਜਾਂਦਾ।
ਵਾਹਿਗੁਰੂ।
ਫਿਰ ਕੋਈ ਘਰ ਪਰਿਵਾਰ ਦਾ ਜੀ ਪੁੱਛਦਾ, ਆਹ ਰੰਗ ਕਿੱਥੋਂ ਲਵਾ ਕੇ ਆਇਆ?
ਵਾਹਿਗੁਰੂ।
ਕੋਈ ਘਰ ਪਰਿਵਾਰ ਦਾ ਜੀ ਫਿਰ ਪੁੱਛਦਾ, ਇਹ ਕਾਲਖ ਕਿੱਥੋਂ ਲੱਗੀ? ਕਹੋ ਸਤਿਨਾਮ ਸ੍ਰੀ
ਵਾਹਿਗੁਰੂ।
ਉਸ ਜੀਵ ਨੂੰ ਫਿਰ ਦੱਸਣਾ ਪੈਂਦਾ।
ਵਾਹਿਗੁਰੂ।
ਇਸੇ ਤਰ੍ਹਾਂ ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਬੰਦਾ ਸੰਗਤ ਵਿੱਚੋਂ ਹੋ ਕੇ ਜਾਂਦਾ ਨਾ, ਉਹਨੂੰ ਪਤਾ ਨਹੀਂ ਲੱਗਦਾ, ਉਹਦੀ ਰਸਨਾ ਤੋਂ ਵਾਹਿਗੁਰੂ ਦਾ ਸ਼ਬਦ ਨਿਕਲ ਹੀ ਜਾਂਦਾ।
ਵਾਹਿਗੁਰੂ।
ਉਹ ਪ੍ਰਸ਼ਾਦਾ ਛਕਣ ਲੱਗੇ ਉਹਦੀ ਰਸਨਾ ਤੋਂ ਤਾਂ ਨਿਕਲ ਜਾਣਾ, ਸਤਿਨਾਮ ਸ੍ਰੀ
ਵਾਹਿਗੁਰੂ।
ਉਹ ਕਿਸੇ ਨੂੰ ਮਿਲਿਆ, ਉਹਦੇ ਮੁਖ ਤੋਂ ਨਿਕਲ ਜਾਣਾ, ਸਤਿਨਾਮ ਸ੍ਰੀ ਉਹ ਕੁਝ ਛਕਣ ਲੱਗਿਆ, ਉਹਦੇ ਰਸਨਾ ਤੋਂ ਨਿਕਲ ਜਾਣਾ, ਸਤਿਨਾਮ ਸ੍ਰੀ ਉਹ ਮਾਲਕ ਦਾ ਦਿੱਤਾ ਖਾ ਕੇ ਸੌਣ ਲੱਗਿਆ ਤੇ ਉਹਦੀ ਰਸਨਾ ਤੋਂ ਨਿਕਲ ਜਾਣਾ, ਸਤਿਨਾਮ ਸ੍ਰੀ
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਤੇ ਗੁਰੂ ਕੇ ਪਿਆਰਿਓ, ਫਿਰ ਮਨ ਹੀ ਮਨ ਪੁੱਛਦਾ ਕਿ ਇਹ ਰੰਗ ਤੈਨੂੰ ਕਿੱਥੋਂ ਲੱਗਾ ਵਾ?
ਵਾਹਿਗੁਰੂ।
ਦੁਨਿਆਵੀ ਕਾਲਖ ਲੱਗ ਜਾਵੇ ਤੇ ਤਾਂ ਵੀ ਗੁਰੂ ਕੇ ਪਿਆਰਿਓ ਸੰਸਾਰ ਪੁੱਛਦਾ, ਕਿੱਥੋਂ ਲਵਾਈ ਆ? ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਸ਼ਬਦ ਦਾ ਰੰਗ ਲੱਗਾ ਤੇ ਕਦੀ ਗੁਰੂ ਕੇ ਪਿਆਰਿਓ ਬੰਦੇ ਨੂੰ ਫਿਰ ਆਪਣਾ ਮਨ ਹੀ ਪੁੱਛ ਲੈਂਦਾ ਕਿ ਤੈਨੂੰ ਰੰਗ ਕਿੱਥੋਂ ਲੱਗਾ ਵਾ?
ਵਾਹਿਗੁਰੂ।
ਤੂੰ ਤੇ ਕਦੀ ਜਪਦਾ ਹੀ ਨਹੀਂ ਸੀ ਵਾ।
ਵਾਹਿਗੁਰੂ।
ਤੈਨੂੰ ਤੇ ਕਦੀ ਗੁਰੂ ਦੇ ਸ਼ਬਦ ਦੀ ਸੋਝੀ ਨਹੀਂ ਸੀ, ਤੈਨੂੰ ਗੁਰੂ ਦੇ ਸ਼ਬਦ ਦਾ ਗਿਆਨ ਨਹੀਂ ਸੀਗਾ, ਤੇ ਤੈਨੂੰ ਇਹ ਸੋਝੀ ਗਿਆਨ ਆਇਆ ਕਿੱਥੋਂ? ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬੰਦਾ ਫਿਰ ਕਿਤੇ ਝਾਤ ਮਾਰੇ ਨਾ, ਉਹ ਕਦੀ ਸੰਗਤ 'ਚ ਬੈਠਾ ਹੁੰਦਾ, ਕਦੀ ਫਿਰ ਉਹਨੇ ਸੰਗਤ 'ਚੋਂ ਇਹ ਸਿੱਖਿਆ ਹੁੰਦਾ ਵਾ।
ਵਾਹਿਗੁਰੂ।
ਕਿਤੇ ਸੰਗਤ 'ਚ ਬਹਿ ਕੇ, ਗੁਰੂ ਕੋਲ ਬਹਿ ਕੇ ਫਿਰ ਜੀਵ ਨੇ ਇਹ ਸਿੱਖਿਆ ਹੁੰਦਾ ਤੇ ਗੁਰੂ ਕੇ ਪਿਆਰੋ, ਇਸ ਕਰਕੇ ਤੁਸੀਂ ਵੱਡੇ ਭਾਗਾਂ ਵਾਲੇ ਹੋ, ਸੰਗਤ ਰੂਪ ਬਣ ਕੇ ਬਹਿੰਦੇ ਹੋ ਤੇ ਸਤਿਗੁਰੂ ਪਾਤਸ਼ਾਹ ਦੀ ਬਾਣੀ ਬਖਸ਼ਿਸ਼ ਕਰਦੀ ਹੈ, ਰੰਗ ਲਾਗਤ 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 ਹੈ। ਰੰਗ ਲੱਗਦਿਆਂ ਲੱਗਦਿਆਂ ਲੱਗ ਜਾਂਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵਾਹਿਗੁਰੂ।
ਵਾਹਿਗੁਰੂ।
ਮੈਂ ਬੇਨਤੀ ਕਰਾਂ, ਤੁਸੀਂ ਵਧੀਆ ਉਪਰਾਲਾ ਹੈ ਕਿ ਦੁਨੀਆਦਾਰੀ ਦੀ ਤਰ੍ਹਾਂ ਤੇ ਆਪਾਂ ਬਹਿੰਦੇ ਹੀ ਆ, ਕੋਈ ਪਰਿਵਾਰਾਂ 'ਚ ਬਹਿੰਦਾ, ਕੋਈ ਚਾਰ ਸ਼ਰੀਕਿਆਂ 'ਚ ਬਹਿੰਦਾ, ਕੋਈ ਰਿਸ਼ਤੇਦਾਰਾਂ 'ਚ ਬਹਿੰਦਾ। ਸੰਗਤ ਬਣ ਕੇ ਬਹਿਣ ਦਾ ਬੜਾ ਵੱਡਾ ਫਲ ਹੈ। ਕਹੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਗੁਰੂ ਕੇ ਪਿਆਰਿਓ, ਇਸ ਫਲ ਦੀ ਕੋਈ ਕਿਆਸ ਨਹੀਂ ਲਾ ਸਕਦਾ ਕਿ ਇਸ ਦਾ ਫਲ ਕਿੰਨਾ ਕੁ ਵੱਡਾ ਹੈ। ਵਾਹਿਗੁਰੂ।
ਵਾਹਿਗੁਰੂ।
ਸੰਗਤ ਦੇ ਫਲ ਦਾ ਕੋਈ ਗੁਰੂ ਕੇ ਪਿਆਰਿਓ ਅੰਦਾਜ਼ਾ ਲਾ ਕੇ ਨਹੀਂ ਤੁਹਾਨੂੰ ਕਹਿ ਸਕਦਾ ਕਿ ਇਹ ਫਲ ਇੰਨਾ ਵੱਡਾ ਹੈ। ਬਸ ਵਾਹਿਗੁਰੂ।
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 ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਝੋਲੀ
ਵਾਹਿਗੁਰੂ, ਵਾਹਿਗੁਰੂ,
ਪੈ ਜਾਂਦੀ ਆ।
ਵਾਹਿਗੁਰੂ, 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 ਵਾਹਿਗੁਰੂ,
ਮਿਲਦਾ ਵਾ।
ਵਾਹਿਗੁਰੂ, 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 ਵਾਹਿਗੁਰੂ,
ਝੋਲੀ ਪੈ ਜਾਂਦੀ ਆ ਛੋਟੀ, ਫਲ ਇੰਨਾ ਮਿਲਦਾ ਵਾ, ਝੋਲੀ ਪੈ ਜਾਂਦੀ ਆ ਛੋਟੀ। ਇਹ ਫਲ ਇੰਨਾ ਮਿਲਦਾ ਵਾ, ਝੋਲੀ ਪੈ ਜਾਂਦੀ ਆ ਛੋਟੀ।
ਫਲ ਇੰਨਾ ਮਿਲਦਾ ਵਾ, ਝੋਲੀ ਪੈ ਜਾਂਦੀ ਆ ਛੋਟੀ।
ਵਾਹਿਗੁਰੂ।
ਫਲ ਇੰਨਾ ਮਿਲਦਾ ਵਾ, ਝੋਲੀ ਪੈ ਜਾਂਦੀ ਆ ਛੋਟੀ।
ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਰੋਟੀ। ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ।
ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ। ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ।
ਫਲ ਇੰਨਾ ਮਿਲਦਾ ਵਾ ਤੇ ਝੋਲੀ ਪੈ ਜਾਂਦੀ ਆ ਛੋਟੀ। ਵਾਹਿਗੁਰੂ। ਫਲ ਇੰਨਾ ਮਿਲਦਾ ਵਾ ਤੇ ਝੋਲੀ ਪੈ ਜਾਂਦੀ ਆ ਛੋਟੀ।
ਫਲ ਇੰਨਾ ਮਿਲਦਾ ਵਾ ਤੇ ਝੋਲੀ ਪੈ ਜਾਂਦੀ ਆ ਛੋਟੀ।
ਗੁਰੂ ਨਾਨਕ।
ਫਲ ਇੰਨਾ ਮਿਲਦਾ ਵਾ ਤੇ ਝੋਲੀ ਪੈ ਜਾਂਦੀ ਆ ਛੋਟੀ।
ਝੋਲੀ ਪੈ ਜਾਂਦੀ ਆ ਛੋਟੀ, ਝੋਲੀ ਪੈ ਜਾਂਦੀ ਆ ਛੋਟੀ।
ਝੋਲੀ ਪੈ ਜਾਂਦੀ ਆ ਛੋਟੀ, ਝੋਲੀ ਪੈ ਜਾਂਦੀ ਆ ਛੋਟੀ।
ਉਹ ਵੀ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ।
ਵਾਹਿਗੁਰੂ।
ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ।
ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ। ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ।
ਗੱਲਾਂ ਕਰਨ ਗਿਆਨ ਦੀਆਂ ਜਿਨ੍ਹਾਂ ਦੀ ਮੱਤ ਹੁੰਦੀ ਸੀ ਖੋਟੀ। ਉਹ ਗੱਲਾਂ ਕਰਨ ਗਿਆਨ ਦੀਆਂ ਜਿਨ੍ਹਾਂ ਦੀ ਬੁੱਧ ਹੁੰਦੀ ਸੀ ਖੋਟੀ।
ਕਰਨ ਗਿਆਨ ਦੀਆਂ
ਜਿਨ੍ਹਾਂ ਦੀ ਬੁੱਧ ਹੁੰਦੀ ਸੀ ਖੋਟੀ।
ਗੱਲਾਂ ਕਰਨ ਗਿਆਨ ਦੀਆਂ ਜਿਨ੍ਹਾਂ ਦੀ ਮੱਤ ਹੁੰਦੀ ਸੀ ਖੋਟੀ।
ਜਿਨ੍ਹਾਂ ਕੋ ਚੱਲਿਆ ਜਾਂਦਾ ਨਾ, ਉਹ ਤੇ ਚੜ੍ਹ ਗਏ ਪਰਬਤ ਚੋਟੀ। ਜਿਨ੍ਹਾਂ ਕੋ ਚੱਲਿਆ ਜਾਂਦਾ ਨਾ, ਉਹ ਤੇ ਚੜ੍ਹ ਗਏ ਪਰਬਤ ਚੋਟੀ। ਜਿਨ੍ਹਾਂ ਕੋ
ਚੱਲਿਆ ਜਾਂਦਾ ਨਾ, ਉਹ ਤੇ ਚੜ੍ਹ ਗਏ ਪਰਬਤ ਚੋਟੀ। ਜਿਨ੍ਹਾਂ ਤੋਂ ਚੱਲਿਆ ਜਾਂਦਾ ਨਾ, ਉਹ ਤੇ ਚੜ੍ਹ ਗਏ ਪਰਬਤ ਚੋਟੀ।
ਉਹ ਰਾਜੇ ਬਣ ਜਾਂਦੇ ਜਿਹੜੇ ਕਦੇ ਮੰਗ ਮੰਗ ਖਾਂਦੇ ਸੀ ਰੋਟੀ। ਉਹ ਰਾਜੇ ਬਣ ਜਾਂਦੇ ਜਿਹੜੇ ਕਦੇ ਮੰਗ ਮੰਗ ਖਾਂਦੇ ਸੀ ਰੋਟੀ।
ਉਹ ਰਾਜੇ ਬਣ ਜਾਂਦੇ ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ। ਉਹ
ਰਾਜੇ ਬਣ ਜਾਂਦੇ
ਜਿਹੜੇ ਮੰਗ ਮੰਗ ਖਾਂਦੇ ਸੀ ਰੋਟੀ।
ਮੈਂ ਬੇਨਤੀ ਕਰ ਰਿਹਾ ਸੀ ਕਿ ਸੰਗਤ 'ਚ ਬਹਿਣ ਦਾ ਫਲ ਇੰਨਾ ਕੁ ਵੱਡਾ ਹੈ।
ਵਾਹਿਗੁਰੂ।
ਜਿਹੜਾ ਕੋਈ ਮਨ ਕਰਕੇ ਸੰਗਤ ਵਿੱਚ ਬਹਿ ਜਾਂਦਾ ਹੈ, ਚੱਲਿਆ ਨਾ ਜਾਂਦਾ ਹੋਵੇ ਪਰਬਤ ਤੇ ਚੜ੍ਹ ਜਾਂਦਾ ਹੈ, ਕੋਈ ਗੱਲ ਨਾ ਆਉਂਦੀ ਹੋਵੇ ਗਿਆਨ ਦੀਆਂ ਗੱਲਾਂ ਕਰਨ ਲੱਗ ਜਾਂਦਾ ਹੈ, ਮੰਗ ਕੇ ਰੋਟੀ ਖਾਣ ਵਾਲਾ ਵੀ ਰਾਜਾ ਬਣ ਜਾਂਦਾ।
ਵਾਹਿਗੁਰੂ।
ਇਹ ਸੰਗਤ ਦੇ ਪ੍ਰਤਾਪ ਕਰਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸੰਗਤ ਵਿੱਚ ਬਹਿਣ ਦਾ ਫਲ ਬਹੁਤ ਵੱਡਾ ਹੈ, ਬਿਆਨ ਨਹੀਂ ਕੀਤਾ ਜਾ ਸਕਦਾ।
ਵਾਹਿਗੁਰੂ।
ਵਾਹਿਗੁਰੂ।
ਤੇ ਮੈਂ ਤੇ ਬਹੁਤ ਵਾਰੀ ਬੇਨਤੀ ਕਰਾਂਗਾ ਕਿ ਸੰਗਤ ਵਿੱਚ ਬਹਿ ਕੇ ਕੁਝ ਮੰਗਣਾ ਵੀ ਨਹੀਂ ਚਾਹੀਦਾ।
ਵਾਹਿਗੁਰੂ।
ਤੁਸੀਂ ਸੋਚਣਾ ਕਿ ਇਹ ਕਿਵੇਂ ਦੀ ਗੱਲ ਹੋਵੇ, ਸੰਗਤ ਵਿੱਚ ਬਹੀਏ ਤੇ ਮੰਗੀਏ ਵੀ ਕੁਝ ਨਾ। ਕਹੋ ਸਤਿਨਾਮ ਸ੍ਰੀ
ਵਾਹਿਗੁਰੂ।
ਮੈਂ ਬੇਨਤੀ ਕਰਾਂ, ਮੰਗਣਾ ਤਾਂ ਨਹੀਂ ਚਾਹੀਦਾ, ਹੋ ਸਕਦਾ ਅਸੀਂ ਕਿਤੇ ਘੱਟ ਹੀ ਨਾ ਮੰਗ ਲਈਏ। ਕਹੋ ਸਤਿਨਾਮ ਸ੍ਰੀ
ਵਾਹਿਗੁਰੂ।
ਇਹ ਤੇ ਦੇਣ ਵਾਲੇ ਦੀ ਮੌਜ।
ਵਾਹਿਗੁਰੂ।
ਇਹ ਤੇ ਬਖਸ਼ਿਸ਼ ਕਰਨ ਵਾਲੇ ਦੀਆਂ ਰਹਿਮਤਾਂ ਨਾ, ਕੀ ਪਤਾ ਉਹਨੇ ਕਿੰਨਾ ਦੇਣਾ।
ਵਾਹਿਗੁਰੂ।
ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤ ਵਿੱਚ ਬਹਿ ਕੇ ਗੁਰੂ ਨੂੰ ਮੰਗਣਾ ਤੇ ਨਾਮ ਨੂੰ ਮੰਗਣਾ।
ਵਾਹਿਗੁਰੂ।
ਬਾਕੀ ਦਾਤਾਂ ਦੇਣ ਵਾਲੇ ਦੀ ਮਰਜ਼ੀ ਆ, ਉਹ ਪਤਾ ਨਹੀਂ ਤੁਸੀਂ ਕਿਤੇ ਘੱਟ ਨਾ ਮੰਗਦੇ ਹੋ, ਉਹਨੇ ਜ਼ਿਆਦਾ ਦੇਣੀਆਂ ਹੋਣ। ਵਾਹਿਗੁਰੂ।
ਵਾਹਿਗੁਰੂ।
ਮੈਂ ਤੁਹਾਡੇ ਚਰਨਾਂ 'ਚ ਇੰਨੀ ਕੁ ਬੇਨਤੀ ਕਰਾਂ, ਜਿੰਨੀ ਕੁ ਮੈਨੂੰ ਮਾਲਕ ਨੇ ਮੱਤ ਬਖਸ਼ੀ ਆ ਨਾ, ਮੈਂ ਉਨੀ ਕੁ ਵਿਚਾਰ ਤੁਹਾਡੇ ਨਾਲ ਕਰ ਸਕਦਾ।
ਵਾਹਿਗੁਰੂ।
ਪਰ ਕਿਤੇ ਗੁਰੂ ਕੇ ਪਿਆਰਿਓ, ਕਿਤੇ ਗੁਰੂ ਦੀ ਵਿਚਾਰ ਤੇ ਕੋਈ ਇਹ ਕਹਿ ਦੇਵੇ ਕਿ ਮੈਂ ਜਿੰਨੀ ਕੁ ਗੱਲ ਕਰਤੀ ਆ ਉਨੀ ਕੁ ਹੈ। ਨਹੀਂ ਗੁਰੂ ਪਿਆਰਿਓ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਉਹਦੀਆਂ ਵਡਿਆਈਆਂ ਦਾ ਕਿਸੇ ਨੂੰ ਅੰਤ ਨਹੀਂ ਆਉਂਦਾ। ਪਰ ਮੈਂ ਇੰਨੀ ਕੁ ਬੇਨਤੀ ਕਰਾਂਗਾ ਕਿ ਗੁਰੂ ਕੋਲੋਂ ਮੰਗਣ ਲੱਗਿਆਂ, ਵਾਹਿਗੁਰੂ।
ਵਾਹਿਗੁਰੂ।
ਕਿ ਕਈ ਵਾਰੀ ਪਤਾ ਹੀ ਨਹੀਂ ਅਸੀਂ ਘੱਟ ਮੰਗ ਲੈਣਾ ਤੇ ਉਹਨੇ ਜੇ ਜ਼ਿਆਦਾ ਦੇਣਾ ਹੋਊ ਤੇ ਤਾਂ ਕੀ। ਵਾਹਿਗੁਰੂ ਜੀ।
ਵਾਹਿਗੁਰੂ।
ਤੇ ਜੇ ਇਹ ਡੋਰ ਉਸ ਦੇ ਹੱਥ ਤੇ ਰੱਖ ਦਈਏ, ਮਾਲਕਾ ਜੋ ਤੂੰ ਕਰੈਂ ਕਰਾਵੈਂ ਸੁਆਮੀ ਸਾ ਮਸਲਤ ਪਰਵਾਣ, ਜੋ ਸਤਿਗੁਰੂ ਪਾਤਸ਼ਾਹ ਤੈਨੂੰ ਭਾਉਂਦਾ ਉਹ ਕਰੀ ਜਾ। ਕਹੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਮੰਗੂਗੀ ਜਿੰਨੀ ਕੁ ਔਕਾਤ ਵਾ, ਮੰਗਤੀ ਓਨਾ ਹੀ ਮੰਗੂਗੀ ਜਿੰਨੀ ਕੁ ਔਕਾਤ ਵਾ।
ਵਾਹਿਗੁਰੂ।
ਇਹ ਮੰਗਤੀ ਓਨਾ ਹੀ ਮੰਗੂਗੀ ਜਿੰਨੀ ਕੁ ਔਕਾਤ ਵਾ। ਵਾਹ ਵਾਹ ਮੇਰੇ ਵੱਡਿਆ ਓਏ, ਤੇਰੀ ਕਿਆ ਬਾਤ ਵਾ। ਤੇ ਮੰਗਤੀ ਓਨਾ ਹੀ ਮੰਗੂਗੀ ਜਿੰਨੀ ਕੁ ਔਕਾਤ।
ਵਾਹਿਗੁਰੂ।
ਮੰਗਤੀ ਓਨਾ ਹੀ ਮੰਗੂਗੀ ਜਿੰਨੀ ਕੁ ਔਕਾਤ ਵਾ।
ਵਾਹਿਗੁਰੂ।
ਜਿੰਨੀ ਕੁ ਔਕਾਤ ਵਾ।
ਵਾਹਿਗੁਰੂ।
ਜਿੰਨੀ ਕੁ ਔਕਾਤ ਮੰਗਤੀ ਓਨਾ ਹੀ ਮੰਗੂਗੀ ਮੰਗਤੀ ਤੇ ਮਾਲਕ ਓਨਾ ਕੁ ਮੰਗ, ਜੇ ਮੰਗਤੀ ਦੇ ਤਨ ਦਾ ਕੱਪੜਾ ਪਾਟਾ ਤੇ ਉਹਨੇ ਤਨ ਦਾ ਕੱਪੜਾ ਹੀ ਮੰਗਣਾ।
ਵਾਹਿਗੁਰੂ।
ਜੇ ਮੰਗਤੀ ਢਿੱਡ ਦੀ ਭੁੱਖੀ ਆ ਤੇ ਰੋਟੀ ਮੰਗ ਸਕਦੀ।
ਵਾਹਿਗੁਰੂ।
ਸਤਿਗੁਰੂ ਪਾਤਸ਼ਾਹ, ਮੰਗਤੀ ਤੇ ਓਨਾ ਕੁ ਮੰਗੂਗੀ ਜਿੰਨੀ ਕੁ ਉਹਨੂੰ ਅਕਲ ਹੈ।
ਵਾਹਿਗੁਰੂ।
ਪਰ ਪਾਤਸ਼ਾਹ, ਤੇਰਾ ਕੀ ਪਤਾ ਤੂੰ ਕਿਸੇ ਨੂੰ ਕੀ ਦੇਣਾ ਚਾਹੁੰਦਾ।
ਵਾਹਿਗੁਰੂ।
ਕੋਈ ਗੁਰੂ ਕੇ ਪਿਆਰਿਓ ਸਾਡੇ ਵਰਗਾ ਭੁਲੱਕੜ ਤਨ ਦਾ ਦੁੱਖ ਕਹਿੰਦਾ, ਮਹਾਰਾਜ ਮੇਰਾ ਕੱਟ ਦੋ। ਤੇ ਪਾਤਸ਼ਾਹ ਚਾਹੁੰਦੇ ਹੋਣ ਕਿ ਉਹਦਾ ਮੈਂ ਜਨਮਾਂ ਜਨਮਾਂ ਦਾ ਦੁੱਖ ਕੱਟਣਾ ਹੈ, ਉਹਦਾ ਮੈਂ ਜਨਮ ਮਰਨ ਦਾ ਦੁੱਖ ਕੱਟਣਾ, ਤੇ ਆਪਾਂ ਕੀ ਜਾਣਦੇ।
ਵਾਹਿਗੁਰੂ।
ਕੋਈ ਗੁਰੂ ਕੇ ਪਿਆਰਿਓ ਤਨ ਦੀ ਭੁੱਖ ਵਾਸਤੇ ਰੋਟੀ ਮੰਗਦਾ ਹੈ। ਮਾਲਕ ਦੀ ਮੌਜ ਹੈ, ਮਾਲਕ ਚਾਹੁੰਦਾ ਕਿ ਮੈਂ ਉਹਦੀ ਜਨਮਾਂ ਜਨਮਾਂ ਦੀ ਭੁੱਖ ਮਿਟਾਉਣੀ ਹੈ, ਤੇ ਸਾਨੂੰ ਕੀ ਪਤਾ ਹੈ।
ਵਾਹਿਗੁਰੂ।
ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮੰਗਣ ਮੰਗ ਤਾਂ ਇੱਕ ਹੈ ਮੰਗ, ਜੇ ਮੰਗਣਾ ਹੀ ਹੈ ਤੇ ਉਹਨੂੰ ਮੰਗ ਲੈ, ਕਹੋ ਸਤਿਨਾਮ ਸ੍ਰੀ
ਵਾਹਿਗੁਰੂ।
ਤੇ ਮੈਂ ਬੇਨਤੀ ਕਰਾਂਗਾ, ਤੁਸੀਂ ਫਿਰ ਇਹ ਨਾ ਵਿਚਾਰ ਕਰਿਓ ਕਿ ਸ਼ਾਇਦ ਗੱਲ ਆਪਣੇ ਤੇ ਲਿਆਉਣੀ ਚਾਹੁੰਦਾ ਵਾਹਿਗੁਰੂ।
ਵਾਹਿਗੁਰੂ।
ਮੈਂ ਤੇ ਇਹ ਤੱਕਿਆ ਕਿ ਜਿਨ੍ਹਾਂ ਨੇ ਉਹਨੂੰ ਮੰਗਿਆ, ਉਹਨਾਂ ਨੂੰ ਫਿਰ ਮੰਗਣ ਦੀ ਲੋੜ ਨਹੀਂ ਪਈ, ਉਹਨਾਂ ਨੂੰ ਮਾਲਕ ਨੇ ਦਾਤਾ ਬਣਾ ਦਿੱਤਾ।
ਵਾਹਿਗੁਰੂ।
ਜਿਨ੍ਹਾਂ ਨੇ ਮਾਲਕ ਨੂੰ ਮੰਗਿਆ ਨਾ, ਕਹੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਜਿਨ੍ਹਾਂ ਨੇ ਨਾਮ ਨੂੰ ਮੰਗਿਆ, ਜਿਨ੍ਹਾਂ ਨੇ ਮਾਲਕ ਨੂੰ ਮੰਗਿਆ, ਮਾਲਕ ਨੇ ਫਿਰ ਉਹਨਾਂ ਨੂੰ ਗੁਰੂ ਕੇ ਪਿਆਰਿਓ ਦਾਤਾਂ ਵੰਡਣ ਦੀਆਂ ਡਿਊਟੀਆਂ ਲਾਈਆਂ ਉਹਨਾਂ ਦੀਆਂ, ਕਹੋ ਸਤਿਨਾਮ ਸ੍ਰੀ ਉਹਨਾਂ ਦੀਆਂ ਡਿਊਟੀਆਂ ਲਾਈਆਂ, ਭਾਈ ਤੁਸੀਂ ਮੰਗਤੇ ਨਹੀਂ ਹੋ।
ਵਾਹਿਗੁਰੂ।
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 ਜਿਵੇਂ ਗੁਰੂ ਕੇ ਪਿਆਰਿਓ, ਵਾਹਿਗੁਰੂ।
ਵਾਹਿਗੁਰੂ।
ਕੋਈ ਆਗਿਆਕਾਰੀ ਪੁੱਤਰ ਗੁਰੂ ਕੇ ਪਿਆਰਿਓ ਆਪਣੀ ਪਿਓ ਦੀ ਜੇਬ ਵਿੱਚ ਪਾ ਕੇ ਜਿੰਨੇ ਮਰਜ਼ੀ ਕੱਢ ਲੈਂਦਾ, ਕਹੋ ਸਤਿਨਾਮ ਸ੍ਰੀ
ਵਾਹਿਗੁਰੂ।
ਬਸ ਇਸੇ ਤਰ੍ਹਾਂ ਜਿਹੜੇ ਰੱਬ ਨੂੰ ਮੰਗ ਲੈਂਦੇ ਆ, ਨਾਮ ਨੂੰ ਮੰਗ ਲੈਂਦੇ ਆ ਨਾ, ਉਹਨਾਂ ਨੂੰ ਫਿਰ ਕੱਲੀ ਕੱਲੀ ਵਸਤੂ ਮੰਗਣ ਦੀ ਲੋੜ ਨਹੀਂ ਪੈਂਦੀ, ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਨੂੰ ਕੱਲੀ ਕੱਲੀ ਵਸਤੂ ਮੰਗਣ ਦੀ ਲੋੜ ਨਹੀਂ ਪੈਂਦੀ ਕਿ ਆਹ ਦਿਓ, ਉਹ ਦਿਓ, ਉਹ ਘੱਟ ਦਿਓ, ਉਹ ਵੱਧ ਦਿਓ। ਮਾਲਕ ਤੇ ਉਹਨਾਂ ਨੂੰ ਦਾਤਾਂ ਵੰਡਣ ਵਾਲਾ ਬਣਾਉਂਦਾ, ਕਹੋ ਸਤਿਨਾਮ ਸ੍ਰੀ ਤੇ ਮੈਂ ਤੁਹਾਡੇ ਚਰਨਾਂ 'ਚ ਇੰਨੀਆਂ ਕੁ ਬੇਨਤੀਆਂ ਕਰਾਂਗਾ, ਤੁਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੇ ਰਹੋ, ਕਹੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਬਾਕੀ ਸਰੀਰਾਂ ਦੀ ਖੇਡ ਗੁਰੂ ਕੇ ਪਿਆਰਿਓ, ਸਰੀਰ ਕੋਈ ਅੱਜ ਹੈਗਾ, ਉਹਨੇ ਕੱਲ੍ਹ ਨਹੀਂ ਹੋਣਾ, ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਸਰੀਰਾਂ ਦੀ ਕਿਹੜੀ ਗੱਲ ਹੈ? ਮੈਂ ਬੇਨਤੀ ਕਰਾਂ, ਮੈਂ ਜਿਸ ਨਾਮ ਦੀ, ਜਿਸ